PB Today channel ਤੇ ਤੁਹਾਡਾ ਸਵਾਗਤ ਹੈ। ਬੀਤੀ ਨੌਂ ਸਤੰਬਰ ਨੂੰ ਬੰਗਾ ਗੜਸ਼ੰਕਰ ਰੋਡ ਤੇ ਰਾਈਸ ਮਿਲ ਦੇ ਨਜ਼ਦੀਕ ਦੇਰ ਰਾਤ ਗੰਭੀਰ ਰੂਪ ਵਿੱਚ ਜ਼ਖਮੀ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਡਿੱਗਿਆ ਮਿਲਿਆ ਸੀ, ਜਿਸ ਦੀ ਇਲਾਜ ਦੌਰਾਨ ਮੌਤ ਹੋ ਗਈ। ਇਸ ਸਬੰਧੀ ਮ੍ਰਿਤਕ ਰਵੀ ਦੇ ਭਰਾ ਬੂਟਾ ਰਾਮ ਪੁੱਤਰ ਬਲਕਾਰ ਰਾਮ ਨਿਵਾਸੀ ਖਮਾਚੋ ਨੇ ਦੱਸਿਆ ਕਿ ਉਸ ਦਾ ਭਰਾ ਨਵਾਂ ਸ਼ਹਿਰ ਵਿਖੇ ਇੱਕ ਬੂਟਾਂ ਦੀ ਦੁਕਾਨ ਤੇ ਸੇਲਮੈਨ ਦਾ ਕੰਮ ਕਰਦਾ ਸੀ। ਉਹਨਾਂ ਨੂੰ ਦੇਰ ਰਾਤ ਕਿਸੇ ਦਾ ਫੋਨ ਆਇਆ ਕਿ ਉਹਨਾਂ ਦਾ ਰਵੀ ਮਿਲ ਨਜ਼ਦੀਕ ਮੋਟਰਸਾਈਕਲ ਸਮੇਤ ਸੜਕ ਤੇ ਡਿੱਗਿਆ ਪਿਆ ਹੈ, ਜਿਸ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਹਨ ਅਤੇ ਉਸ ਨੂੰ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਵਿਖੇ ਦਾਖਲ ਕਰਵਾਇਆ ਗਿਆ ਹੈ। ਉਹਨਾਂ ਦੱਸਿਆ ਕਿ ਪੁੱਛ ਪੜਤਾਲ ਦੌਰਾਨ ਉਹਨਾਂ ਨੂੰ ਪਤਾ ਲੱਗਾ ਹੈ ਕਿ ਉਸ ਦੇ ਭਰਾ ਰਵੀ ਨੂੰ ਨਾ ਮਾਲੂਮ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਜ਼ਖਮੀ ਕੀਤਾ ਗਿਆ ਹੈ। ਇਹ ਘਟਨਾ ਉਸ ਵਕਤ ਹੋਰ ਦਰਦਨਾਕ ਹੋ ਗਈ ਜਦੋਂ ਨੌਜਵਾਨ ਦੀ ਇਲਾਜ ਦੌਰਾਨ ਮੌਤ ਹੋ ਗਈ। ਇਸ ਸਬੰਧੀ ਥਾਣਾ ਸਿਟੀ ਦੇ ਏਐਸਆਈ ਵਿਜੇ ਕੁਮਾਰ ਨੇ ਦੱਸਿਆ ਕਿ ਇਸ ਘਟਨਾ ਦੀ ਜਾਂਚ ਬਾਰੀਕੀ ਨਾਲ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ senior staff reporter Rakesh Arora ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਮੈਂ ਹਰਵਿਲਾਸ ਵਾਸੀ ਖਮਾਚੋਂ ਦਾ ਰਹਿਣ ਵਾਲਾ ਹਾਂ।
ਹੂੰ
ਜੋ ਸਾਡੇ ਪਿੰਡ ਹਾਦਸਾ ਹੋਇਆ, ਇਹਦੇ ਲੜਕੇ ਦਾ ਨਾਮ ਰਵੀ ਕੁਮਾਰ ਸਨ of Balkar Singh ਸੀਗਾ ਜੀ।
ਹੂੰ, ਕਿੰਨੀ ਕੁ ਉਮਰ ਸੀ ਉਹਦੀ?
ਉਮਰ ਸਤਾਈ ਅਠਾਈ ਸਾਲ ਦੇ ਲਗਭਗ ਸੀਗਾ ਜੀ, ਅਨਮੈਰਿਡ ਸੀਗਾ ਹਾਲੇ ਮੁੰਡਾ।
ਇਹ ਇਹ ਕਦੋਂ ਘਟਨਾ ਹੋਇਆ ਸੀ ਨਾਲ?
ਇਹ ਨੌਂ ਤਰੀਕ ਦਾ ਵਾਕਿਆ ਜੀ, ਸਾਢੇ ਕੁ ਅੱਠ ਦਾ।
ਕਿੰਨੇ ਭੈਣ ਭਰਾ ਭਾਜੀ ਇਹ?
ਇਹ ਦੋ ਭਰਾ ਤੇ ਦੋ ਭੈਣਾਂ ਜੀ।
ਹੁਣ ਮੌਤ ਹੋ ਗਈ ਉਹਨਾਂ ਦੀ?
ਮੌਤ ਕੱਲ੍ਹ ਹੋਈ ਜੀ ਇਹਨਾਂ ਦੀ।
ਹੁਣ ਕੀ ਦਰਜ ਕੀ ਕਰਾਇਆ ਕੋਈ ਰਪਟ?
ਹਾਲੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜ਼ਿਆਦਾ ਪਤਾ ਹੋਵੇਗਾ।
ਤੁਹਾਡੇ ਸਾਹਮਣੇ ਹਾਦਸਾ ਲੱਗਦਾ ਕਿ ਕੋਈ?
ਨਹੀਂ, ਹਾਦਸਾ ਤਾਂ ਨਹੀਂ ਲੱਗਦਾ ਹੈਗਾ ਜੀ।
ਕਿੱਥੇ ਲੱਗੀ ਸੱਟ ਦੇ ਸਿਰ?
ਉਹਦੀ ਬੈਕ ਸਾਈਡ 'ਤੇ ਜੀ।
ਸਾਰੀ ਸਿਰ 'ਚ।
ਹਾਂਜੀ ਹਾਂਜੀ, ਟੱਕ ਦਾ।
ਟੱਕ ਦਾ ਨਿਸ਼ਾਨ ਆ ਕੋਈ?
ਯਾਨੀ ਕਿਸੇ ਨੂੰ ਕਿਸੇ ਨੇ ਮਾਰਿਆ ਹੋਣਾ
ਟੱਕ ਦੇ ਨਿਸ਼ਾਨ ਆ।
ਹਾਂਜੀ, ਲੱਗਦਾ ਲੱਗਦਾ ਲੱਗਦਾ।
ਤੇਜ਼ਧਾਰ ਹਥਿਆਰ ਨਾਲ।
ਠੀਕ ਹੈ।
ਇਹ ਮਾਮਲਾ ਜਿਹੜਾ ਆ ਨਾ ਜੀ, ਇਹ ਨੌਂ ਤਰੀਕ ਨੂੰ ਅਹ, ਜਿਹੜਾ ਇਹਦੇ ਉਧਰੋਂ ਆ ਰਿਹਾ ਸੀ ਪਿੰਡ ਵੱਲੋਂ, ਜੋ ਇਹਨਾਂ ਦੇ ਦੱਸਣ ਦੇ ਮੁਤਾਬਕ ਇਹਦੇ ਬ੍ਰਦਰ ਦੇ ਬਿਆਨਾਂ ਤੇ ਜਿਹੜਾ ਪਰਚਾ ਦਰਜ ਆਪਾਂ ਸੋਲਾਂ ਨੌਂ ਪੱਚੀ ਨੂੰ ਕਰ ਦਿੱਤਾ ਆ ਤੇ ਉਹਦੇ ਵਿੱਚ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ। ਜਿਹੜੀ ਨਵੀਂ ਹੈਗੀ ਉਹਦੀ ਧਾਰਾ ਹੈਗੀ ਆ ਬੀਐਨਐਸ ਦੀ ਇੱਕ ਸੌ ਨੌਂ ਜਿਮਨ ਤਿੰਨ ਜਿਮਨ ਪੰਜ ਬੀਐਨਐਸਐਸ ਤੇ ਵਾਧਾ ਜੁਰਮ ਜਿਹੜਾ ਆ ਉਹਦਾ ਕੱਲ ਜਿਹਦਾ ਐਕਸਪਾਇਰ ਹੋ ਗਿਆ ਤੇ ਇੱਕ ਸੌ ਤਿੰਨ ਬੀਐਨਐਸ ਦਾ ਕਰ ਦਿੱਤਾ ਆ। ਬਾਕੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਐਸਐਚਓ ਸਿਟੀ ਬੰਗਾ ਵੱਲੋਂ ਚੱਲ ਰਹੀ ਆ। ਬਾਕੀ ਪੂਰੀ ਡਿਸਟ੍ਰਿਕਟ ਦੇ ਵਿੱਚ ਸਾਰੇ ਸਾਡੇ ਆਫੀਸਰ ਸੀਆਈ ਵਾਲੇ ਪੂਰਾ ਇਹਦੀ ਕਰ ਰਹੇ ਆ ਤਹਿ ਤੱਕ ਕਿ ਇਹ ਕੀ ਮਾਮਲਾ ਹੈ, ਕਿੱਦਾਂ ਆ। ਬਾਕੀ ਜਿਹੜਾ ਇਹਦਾ ਪੋਸਟਮਾਰਟਮ ਕਰਵਾ ਕੇ ਜਿਹੜੀ ਅਹ, ਉਹਦੀ ਡੈੱਡ ਬੋਡੀ ਆ ਤੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਆ।
ਤੇ ਜੋ ਵੀ ਅਗਲੀ ਰਿਪੋਰਟ ਆਊਗੀ, ਬਾਕੀ ਇਨਵੈਸਟੀਗੇਸ਼ਨ ਆਊਗੀ, ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕਰ ਰਹੇ ਹਾਂ।
ਕਿੰਨੇ ਬੰਦੇ ਖਿਲਾਫ ਮਾਮਲਾ ਦਰਜ ਹੋਇਆ?
ਹਾਂਜੀ,
ਕਿੰਨੇ ਬੰਦੇ ਨੇ इसमें?
ਕਾਹਦੇ ਵਿੱਚ ਬੰਦੇ?
ਕਿੰਨੇ ਬੰਦੇ ਖਿਲਾਫ ਮਾਮਲਾ ਦਰਜ हुआ है? नामजद कितना कितना?
ਨਹੀਂ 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 ਨਹੀਂ, ਇਹ ਇਹ ਨਾਮ ਨੂੰ ਵਿਅਕਤੀ ਮਤਲਬ ਦੇ ਖਿਲਾਫ ਕੀਤਾ।
हम्म
ਹਾਲੇ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿ ਮਾਮਲਾ ਇਹ ਕੀ ਆ, ਮਰਡਰ ਆ ਜਾਂ ਐਕਸੀਡੈਂਟ ਆ, ਕੀ ਮਾਮਲਾ ਆ, ਇਹ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ। ਬਾਕੀ ਪੋਸਟਮਾਰਟਮ ਕਰਾਤਾ, ਬਾਕੀ ਡਾਕਟਰਾਂ ਦੀਆਂ ਰਿਪੋਰਟ ਵੀ ਆਣੀ ਆ ਤੇ ਇਹਦਾ ਵਿਸਰਾ ਵੀ ਕਢਵਾਤਾ ਆ। ਜਿੱਦਾਂ ਉਹਦੀ ਰਿਪੋਰਟ ਆਊਗੀ, ਜੇ ਇਨਵੈਸਟੀਗੇਸ਼ਨ ਜੋ ਵੀ ਚੀਜ਼ ਆਊਗੀ, ਉਹ ਬਾਕੀ ਅਹ, ਪਤਾ ਲੱਗ ਜਾਊਗਾ ਜੀ।
ਵਿਜੇ ਬਾਬੂ ਜੀ ਇੱਕ
ਇਹ ਕੀ ਕੀ ਨਾਮ ਕੀ ਆ ਮੁੰਡੇ ਦਾ ਜਿਹਦੀ ਡੈਥ ਹੋਈ ਆ?
ਜਿਹਦੀ ਡੈਥ ਹੋਈ ਆ, ਉਹਦਾ ਨਾਂ ਹੈਗਾ ਰਵੀ ਤੇ ਉਹਦੇ ਅਹ, ਪਿਤਾ ਜੀ ਦਾ ਨਾਂ ਹੈਗਾ ਆ ਬਲਕਾਰ ਨਾਮ।
ਕਿੱਥੇ ਹੋ-
ਇਹਨੇ ਪਿੰਡ
ਵਿਜੇ ਬਾਬੂ ਜੀ
ਹੋ-
ਖਮਾਚੋਂ ਖਮਾਚੋਂ ਆ।
ਉਮਰ ਕਿੰਨੀ ਉਮਰ?
ਹੋ- ਹੋਇਆ ਕਿੱਥੇ ਸੀਗਾ ਇਹ?
ਇਹ ਹੋਇਆ ਜੀ ਆਪਣਾ ਜਦੋਂ ਅਹ, ਅਹ, ਗੜਸ਼ੰਕਰ ਰੋਡ ਜਿਹੜਾ ਬੰਗਾ ਤੇ ਅਹ, ਜਿਹੜਾ ਖਮਾਚੋਂ ਤੋਂ ਜੀਐਨ ਜਿਹੜੀ ਅਹ, ਹਾਂ ਮਿਲ ਦੇ ਨਜ਼ਦੀਕ ਹੋਇਆ। ਹਾਂਜੀ, ਉੱਥੇ ਹੋਇਆ।
ਵਿਜੇ
ਉਮਰ ਕਿਤਨੇ ਮੁੰਡੇ ਦਾ?
ਮੁੰਡੇ ਦੀ ਉਮਰ ਇਹਦੀ ਅਠਾਈ ਸਾਲ ਦੀ ਹੈ ਜੀ ਏਜ, ਇਹਦੀ ਅਠਾਈ ਸਾਲ ਦੀ ਏਜ ਆ।
ਟਾਈਮ ਛੱਡ ਯਾਰ।
ਮੁੰਡੇ ਨੇ ਪਹਿਲੇ ਕੋਈ ਬਿਆਨ ਦਿੱਤਾ ਸੀ ਜਬ ਜ਼ਖਮੀ ਸੀਗਾ?
ਨਹੀਂ, ਉਹ ਮਤਲਬ ਜਦੋਂ ਉਹਦੇ ਸੱਟ ਲੱਗੀ ਆ, ਉਹ ਜਿਹਦਾ ਕੋਮਾ ਚੱਲ ਗਿਆ ਤੇ ਸਾਡੇ ਇਨਵੈਸਟੀਗੇਸ਼ਨ ਅਫਸਰ ਮੌਕੇ ਤੇ ਜਾਂਦੇ ਰਹੇ ਆ ਤੇ ਡਾਕਟਰ ਸਾਹਿਬ ਨੇ ਉਹਨਾਂ ਦਾ ਜਿਹੜਾ ਅਨਫਿਟ ਹੀ ਲਿਖਿਆ ਸੀਗਾ, ਅਨਫਿਟ ਲਿਖਿਆ
ਵਿਜੇ ਬਾਬੂ, ਜਿਹੜੀ ਐਫ ਆਈ ਆਰ ਕੀਤੀ ਗਈ ਹੈ, ਕਿਹਦੇ ਬੇ- ਬਿਆਨਾਂ ਦੇ ਬਿਹਾਫ ਤੇ ਕੀਤੀ ਗਈ ਹੈ?
ਸੀ। ਉਹ ਉਹਦੇ ਇਹ ਜਿਹੜੇ ਬ੍ਰਦਰ ਦੇ ਬਿਆਨਾਂ ਤੇ ਹੋਈ ਆ। ਹਾਂ, ਉਹਦੇ ਬ੍ਰਦਰ ਜਿਹੜਾ ਉਹਦਾ ਭਰਾ ਆ।
ਕਿ ਉਹਨਾਂ ਨੇ ਕੋਈ ਦੱਸਿਆ ਸਸਪੈਕਟਡ ਕੋਈ ਬੰਦਾ ਹੈਗਾ ਵਿੱਚ ਕੋਈ ਸਸਪੈਂਸ?
ਨਹੀਂ, ਉਹਨਾਂ ਨੇ ਹਲੇ ਮਤਲਬ ਇਹ ਚੀਜ਼ ਕਲੀਅਰ ਨਹੀਂ ਕੋਈ ਗੱਲ ਹੋਈ। ਬਾਕੀ ਅਨ- ਜਿੱਦਾਂ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਹੀ ਪਤਾ ਲੱਗੂਗਾ ਸਾਰੀ ਗੱਲ ਦਾ।
Okay, thank you.
Thank you, thank you.